ਗਿੱਦੜਬਾਹਾ ਪੁਲਿਸ ਅਤੇ ਪੰਚਾਇਤ ਦੀ ਸੂਝ-ਬੂਝ ਕੰਮ ਆਈ ਹੈ। ਦੱਸਦੇ ਕਿ ਪੁਲਿਸ ਨੇ ਅਤੀ ਸੰਵੇਦਨਸ਼ੀਲ ਮਾਮਲਾ ਜਿਹੜਾ ਕਿ ਸੁਲਝਾ ਲਿਆ। ਜ਼ਿਕਰਯੋਗ ਹੈ ਕਿ ਪਿਛਲੇ ਦਿਨੀ ਜਗਦੀਪ ਮਾਨ ਨਾਮ ਦੇ ਵਿਅਕਤੀ ਦੇ ਵੱਲੋਂ ਰਜੇਸ਼ ਕੁਮਾਰ, ਜੋ ਕਿ ਸ਼ੈਡਿਊਲ ਕਾਸਟ ਭਾਈਚਾਰੇ ਦੇ ਨਾਲ ਸੰਬੰਧ ਰੱਖਦਾ, ਉਸ ਨੂੰ ਗਾਲਾਂ ਕੱਢੇ ਅਤੇ ਜਾਤੀ ਸੂਚਕ ਸ਼ਬਦ ਬੋਲੇ ਗਏ ਸੀ। ਇਸ ਮਾਮਲੇ ਨੂੰ ਬਹੁਜਨ ਸੁਰੱਖਿਆ ਦਲ ਪੰਜਾਬ ਅਤੇ ਸ਼ੈਡਿਊਲ ਕਾਸਟ ਭਾਈਚਾਰੇ ਤੋਂ ਇਲਾਵਾ ਜਾਤ ਬਰਾਦਰੀ ਦੇ ਵਿੱਚ ਫਰਕ ਨਾ ਰੱਖਣ ਵਾਲੇ ਸੂਝਵਾਨ ਲੋਕਾਂ ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਉਠਾਇਆ ਗਿਆ ਅਤੇ ਇਸ ਸੰਬੰਧ ਵਿੱਚ ਗਿੱਦੜਬਾਹਾ ਪੁਲਿਸ ਸਟੇਸ਼ਨ ਦੇ ਵਿੱਚ ਰਾਜੇਸ਼ ਕੁਮਾਰ ਵਾਸੀ ਖਟੀਕਾ ਮਹੱਲਾ ਗਿੱਦੜਬਾਹਾ ਵੱਲੋਂ ਦਰਖਾਸਤ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਉਕਤ ਦੋਸ਼ੀ, ਜੋ ਕਿ ਲੰਬੀ ਰੋਡ ਤੇ ਸੀਮੈਂਟ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਸਾਡਾ ਆਪਸ ਦੇ ਵਿੱਚ ਲੈਣ ਦੇਣ ਚੱਲਦਾ ਸੀ। ਅੱਜ ਤੋਂ 3 ਮਹੀਨੇ ਪਹਿਲਾਂ ਮੇਰੇ ਕੋਲ ਸਰੀਆ ਤੇ ਸੀਮੈਂਟ ਦੇ ਗੱਟੇ, ਜਿਸ ਦਾ ਕਿ ਤਕਰੀਬਨ ਮੁੱਲ 1,90,000 ਰੁਪਏ ਸੀ, ਤੇ ਉਕਤ ਦੋਸ਼ੀ ਨੇ ਕਹਿ ਕੇ ਚੱਕ ਲਿਆ ਸੀ ਕਿ ਕੁਝ ਦਿਨਾਂ ਬਾਅਦ ਗਾਹਕ ਤੋਂ ਪੈਸੇ ਲੈ ਕੇ ਦੇ ਦੇਵੇਗਾ, ਪਰ ਅੱਜ 3 ਮਹੀਨੇ ਹੋ ਗਏ ਨੇ, ਦੋਸ਼ੀ ਨੇ ਨਾ ਤਾਂ ਪੈਸੇ ਦਿੱਤੇ ਹੈ ਤੇ ਗੱਲਬਾਤ ਕਰਨ ਤੇ ਗਾਲਾਂ ਕੱਢਦਾ ਹੈ ਤੇ ਉਸ ਦੀ ਦੁਕਾਨ ਤੇ ਮੁਲਾਜ਼ਮ ਹੈ ਜਿਹੜਾ ਕਿ ਉਹ ਵੀ ਉਸ ਨੂੰ ਜਾਤੀ ਸੂਚਕ ਸ਼ਬਦ ਬੋਲ ਰਿਹਾ ਹੈ।
ਮਾਮਲਾ ਕੀ ਸੀਗਾ ਜਿਹੜੇ ਪੰਚਾਇਤ ਆਈ ਹੈਗੀ?
ਇਹ ਜੀ ਇਹਨਾਂ ਦਾ ਕੋਈ ਰਾਤ ਨੂੰ ਆਪਸੀ ਕੋਈ ਗੱਲਬਾਤ ਤਕਰਾਰ ਹੋਈ ਸੀ, ਕੋਈ ਗਾਲੀ ਗਲੋਚ ਹੋਈ ਸੀ ਇੱਕ ਦੂਜੇ ਨੂੰ। ਇਹਦੇ 'ਚ ਇਹਨਾਂ ਨੇ ਪੰਚਾਇਤ ਨੇ ਆਪਸ ਦੇ ਵਿੱਚ ਇਹਨਾਂ ਦਾ ਰਾਜੀਨਾਮਾ ਕਰਵਾ ਦਿੱਤਾ।
ਕੋਈ ਕਾਰਵਾਈ ਦੀ ਮੰਗ ਕੀਤੀ ਇਹਨਾਂ ਨੇ ਜੀ?
ਨਹੀਂ ਨਹੀਂ ਜੀ, ਉਹਨਾਂ ਦਾ ਆਪਸ ਦੇ ਵਿੱਚ ਦੋਨਾਂ ਧਿਰਾਂ ਦਾ ਰਾਜੀਨਾਮਾ ਹੋ ਗਿਆ, ਕਿਸੇ ਕੋਈ ਕਾਰਵਾਈ ਦੀ ਲੋੜ ਨਹੀਂ।
ਕਿਸ ਤਰ੍ਹਾਂ ਦੀ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਦੇ ਬੰਦੇ ਆ, ਜੇ ਕੋਈ ਗਾਲੀ ਗਲੋਚ ਕਰਦਾ ਜਾਂ ਇਸ ਤਰ੍ਹਾਂ ਕਰਦਾ?
ਨਹੀਂ, ਹੁਣ ਆਪਾਂ ਇੱਕ ਸੱਭਿਆ ਸਮਾਜ ਦੇ ਵਿੱਚ ਰਹਿ ਰਹੇ ਹਾਂ, ਇੱਦਾਂ ਫੋਨ ਤੇ ਕਿਸੇ ਨੂੰ ਕੋਈ ਗਾਲੀ ਗਲੋਚ ਨਹੀਂ ਕਰਨਾ ਚਾਹੀਦਾ। ਅਪੀਲ ਤਾਂ ਇਹੀ ਹੈ, ਜੇ ਕੋਈ ਕਰਦਾ ਹੈ ਤੇ ਫਿਰ ਉਹਦੇ ਹਰਜਾਨੇ ਵੀ ਭੁਗਤਣੇ ਪੈਂਦੇ ਆ।